Barnala ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਦੇਰ ਰਾਤ, ਰਾਤ ਦੇ ਹਨੇਰੇ ਦੀ ਆੜ ਦੇ ਵਿੱਚ ਲੁਟੇਰਿਆਂ ਵੱਲੋਂ ਔਨ ਡਿਊਟੀ ਅਧਿਕਾਰੀਆਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਨਗਰ ਨਿਗਮ ਦੇ Sanitary ਇੰਸਪੈਕਟਰ ਜੋ ਨੇ, ਤ.ਲਵਾਰ ਦੀ ਨੋਕ ਦੇ ਉੱਤੇ ਉਹਨਾਂ ਦੇ ਨਾਲ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ। ਲੁੱਟ ਦੀ ਵਾਰਦਾਤ ਵਾਪਰੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ। Barnala ਦੀ ਘਣੀ ਆਬਾਦੀ ਖੇਤਰ ਦੇ ਵਿੱਚ ਇਹ ਜੋ ਪੂਰਾ ਦਾ ਪੂਰਾ ਮੰਜ਼ਰ ਹੈ ਉਹ ਵਾਪਰਿਆ ਹੈ, ਵਾਰਦਾਤ ਵਾਪਰੀ ਹੈ, ਜਿੱਥੇ ਕਿ ਲੁਟੇਰਿਆਂ ਵੱਲੋਂ ਤ.ਲਵਾਰ ਦੀ ਨੋਕ ਤੇ ਹੋਰਨਾਂ ਵਿਅਕਤੀਆਂ ਦੇ ਨਾਲ ਵੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਕਈਆਂ ਦੇ ਵਿੱਚ ਉਹ ਸਫਲ ਵੀ ਰਹਿ ਗਏ, ਕਈਆਂ ਦੇ ਵਿੱਚ ਉਹ ਮੌਕੇ ਤੋਂ ਫਰਾਰ ਹੋ ਗਏ। ਲੇਕਿਨ Sanitary ਇੰਸਪੈਕਟਰ ਦੇ ਨਾਲ ਹੋਈ ਲੁੱਟ ਦੇ ਮਾਮਲੇ ਨੇ ਇਸ ਮਾਮਲੇ ਨੂੰ ਹੋਰ ਵੀ ਜ਼ਿਆਦਾ ਸੰਗੀਨ ਕਰ ਦਿੱਤਾ ਹੈ, ਕਿਉਂਕਿ ਔਨ ਡਿਊਟੀ ਸਰਕਾਰੀ ਅਧਿਕਾਰੀ ਦੇ ਨਾਲ ਲੁੱਟ ਦੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ Barnala ਪੁਲਿਸ ਸੁਚੇਤ ਨਜ਼ਰ ਆ ਰਹੀ ਹੈ ਅਤੇ ਉਹਨਾਂ ਵੱਲੋਂ ਇਹਨਾਂ ਲੁਟੇਰਿਆਂ ਨੂੰ ਫੜਨ ਦੀ ਪੁਰਜ਼ੋਰ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਫਿਲਹਾਲ ਦੀ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਮੇਰਾ ਨਾਮ ਅੰਕੁਸ਼ ਸਿੰਗਲਾ ਜੀ, Sanitary ਇੰਸਪੈਕਟਰ ਨਗਰ ਕੌਂਸਲ Barnala. ਨਹੀਂ, ਮੈਂ ਚੋਣ ਡਿਊਟੀ ਦੌਰਾਨ ਐਸਡੀ ਕਾਲਜ ਜਾ ਰਿਹਾ ਸੀ 9:40 ਦੇ ਲਗਭਗ। ਇਸ ਦੌਰਾਨ ਕੁਝ ਲੁਟੇਰਿਆਂ ਨੇ ਹਮਲਾ ਕੀਤਾ, ਮੈਥੋਂ ਲੁੱਟ ਖੋਹ ਕੀਤੀ ਤੇ ਮੈਨੂੰ ਜਾਨੋਂ ਮਾਰਨ ਦੀ ਵੀ ਕੋਸ਼ਿਸ਼ ਕੀਤੀ। ਇਸ ਦੌਰਾਨ ਭੱਜ ਕੇ ਮੇਰੇ ਵੱਲੋਂ ਜਾਨ ਬਚਾਈ ਗਈ। ਮੇਰਾ ਪਰਸ ਲੈ ਗਏ, ਉਹਦੇ ਵਿੱਚ 8 ਤੋਂ 9 ਹਜ਼ਾਰ ਰੁਪਇਆ ਸੀ, ਕੁਛ ਜ਼ਰੂਰੀ ਕਾਗਜ਼ ਜਿਵੇਂ ਡਰਾਈਵਿੰਗ ਲਾਇਸੈਂਸ, ਪੈਨ ਕਾਰਡ, ਹੋਰ ਜ਼ਰੂਰੀ ਦਸਤਾਵੇਜ਼ ਉਸ 'ਚ ਮੌਜੂਦ ਸੀ।
ਫੋਨ ਵਗੈਰਾ?
ਫੋਨ ਮੇਰਾ ਬਚ ਗਿਆ। ਮੇਰੇ ਵੱਲੋਂ ਉੱਥੇ ਮੌਕੇ 'ਤੇ ਭੱਜ ਕੇ ਆਪਦੀ ਜਾਨ ਬਚਾਈ ਗਈ, ਤਾਂ ਕਰਕੇ ਮੇਰਾ ਫੋਨ ਵੀ ਬਚ ਗਿਆ। ਲਗਭਗ 9:45 ਵਜੇ ਦੀ ਘਟਨਾ। ਮੈਂ ਡੀਸੀ ਦਫ਼ਤਰ ਆਏ, ਡੀਸੀ ਸਾਹਿਬ ਨੂੰ ਉਹ ਦੁਰਘਟਨਾ ਸੰਬੰਧੀ ਜਿਹੜੀ ਹੋਈ ਹੈ ਮੇਰੇ ਨਾਲ, ਉਸ ਸੰਬੰਧੀ ਜਾਣਕਾਰੀ ਦਿੱਤੀ। ਸੋ ਉੱਥੇ ਪੁਲਿਸ ਵਗੈਰਾ ਟਰੇਸ ਕਰੇਗੀ। ਫਿਲਹਾਲ ਉੱਥੇ ਮੌਕੇ 'ਤੇ ਰਾਤ ਕਢਵਾਈਆਂ ਸੀ, ਉਹ ਇੱਕ ਦੋ ਵੀਡੀਓਜ਼ ਹੈਗੀਆਂ ਮੇਰੇ ਕੋਲ।
ਗੁਲਸ਼ਨ ਕੁਮਾਰ ਜੀ, ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਯੂਨੀਅਨ ਨਗਰ ਨਿਗਮ Barnala. ਸਰ, ਡੀਸੀ ਦਫ਼ਤਰ ਅਸੀਂ ਇਸ ਕਰਕੇ ਆਏ ਹਾਂ, ਸਾਡੀ ਪਿਛਲੇ ਦਿਨਾਂ ਤੋਂ ਇਲੈਕਸ਼ਨਾਂ ਦੇ ਵਿੱਚ ਡਿਊਟੀ ਲਾਈ ਹੋਈ ਹੈ ਵਿਦ ਸਾਡੇ Sanitary ਇੰਸਪੈਕਟਰ ਅੰਕੁਸ਼ ਸਿੰਗਲਾ ਜੀ ਦੇ ਨਾਲ। ਜਦੋਂ ਕੱਲ੍ਹ ਅਸੀਂ ਇਲੈਕਸ਼ਨ ਸਮਾਪਤ ਹੋਣ ਤੋਂ ਬਾਅਦ ਸੰਘੇੜਾ ਕਾਲਜ ਦੇ ਵਿੱਚੋਂ VOTING ਦਾ ਜਿੰਨਾ ਵੀ ਸਮਾਨ ਸੀ, ਅਸੀਂ ਐਸਡੀ ਕਾਲਜ ਲੈ ਕੇ ਆ ਰਹੇ ਸੀ। ਉਸ ਚੀਜ਼ ਨੂੰ ਸਾਡੇ ਸਰ ਅੱਗੇ ਸਾਨੂੰ ਰਿਸੀਵ ਕਰਨਾ ਸੀ ਸਰ ਨੇ। ਜਦੋਂ ਇਹ ਘਰੋਂ ਚੱਲੇ ਨੇ ਤਾਂ ਲਗਭਗ 9:45 ਵਜੇ ਦੇ ਸਮਥਿੰਗ ਦੋ ਲੁਟੇਰੇ ਬੰਦਿਆਂ ਨੇ, ਮੂੰਹ ਉਹਨਾਂ ਦੇ ਬੰਨੇ ਹੋਏ ਸੀ, ਸਰ ਦੇ ਉੱਪਰ ਅਟੈਕ ਕੀਤਾ, ਉਹਨਾਂ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ, ਨਾਲ ਉਹਨਾਂ ਨੂੰ ਲੁੱਟ ਖੋਹ ਵੀ ਕੀਤੀ ਹੈ। ਅਸੀਂ ਡੀਸੀ ਸਾਹਿਬ ਨੂੰ ਦੱਸਣ ਆਏ ਹਾਂ ਵੀ ਇਸ ਤਰ੍ਹਾਂ ਦੀ ਵਾਰਦਾਤ ਜ਼ਿੰਦਗੀ ਦੇ ਵਿੱਚ ਪਹਿਲਾਂ ਕਿਸੇ ਵੀ ਕਰਮਚਾਰੀ ਨਾਲ ਸਾਡੇ ਨਾਲ ਨਹੀਂ ਹੋਈ ਹੈਗੀ ਹੈ। ਦਿਨ ਵੀ ਰਾਤ ਸਾਡੀਆਂ ਡਿਊਟੀਆਂ ਲੱਗਦੀਆਂ ਰਹਿੰਦੀਆਂ ਨੇ। ਜੇ ਇਸ ਤਰ੍ਹਾਂ ਦਾ ਹਾਲਾਤ ਰਹੇਗਾ ਤਾਂ ਅਸੀਂ ਡਿਊਟੀ ਆਪਦੀ ਕਿਸ ਤਰ੍ਹਾਂ ਕਰਾਂਗੇ? ਇਸ ਕਰਕੇ ਅਸੀਂ ਡੀਸੀ ਸਾਹਿਬ ਤੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਪੂਰੀ ਤੋਂ ਮੰਗ ਕਰਦੇ ਹਾਂ, ਜੋ ਵੀ ਉਹ ਦੋਸ਼ੀ ਨੇ ਉਹਨਾਂ ਨੂੰ ਫੌਰੀ ਤੌਰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਜੇ 2-4 ਦਿਨਾਂ ਦੇ ਵਿੱਚ ਇਹ ਕੰਮ ਨਹੀਂ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਤਰਫੋਂ ਅਸੀਂ ਬਹੁਤ ਵੱਡਾ ਸੰਘਰਸ਼ ਕਰਾਂਗੇ, ਜਿਸ ਦੇ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ।
ਇਹ ਜੀ ਜਿਹੜੀ ਵਾਰਦਾਤ ਹੋਈ ਆ, Barnala ਦੇ ਕੇਸੀ ਰੋਡ ਗਲੀ ਨੰਬਰ 9 'ਚ ਹੋਈ ਹੈ। ਇਹ ਬਰਨਾਲੇ ਇੱਥੇ ਨਗਰ ਕੌਂਸਲ ਦੇ ਵਿੱਚ Sanitary ਇੰਸਪੈਕਟਰ ਨੇ ਅੰਕੁਸ਼ ਸਿੰਗਲਾ ਜੀ, ਇਹ ਸ਼ਾਮ ਨੂੰ ਆਪਣੇ ਘਰ ਵਾਪਸ ਜਾ ਰਹੇ ਸੀ ਆਪਣੀ ਸਕੂਟੀ ਦੇ ਉੱਤੇ, ਤਾਂ ਰਸਤੇ ਦੇ ਵਿੱਚ ਦੋ ਅਣਜਾਣ ਬੰਦੇ ਜਿਹੜੇ ਮੋਟਰਸਾਈਕਲ 'ਤੇ ਆਏ, ਉਹਨਾਂ ਨੇ ਇਹਨਾਂ ਨੂੰ ਘੇਰ ਕੇ ਇਹਨਾਂ ਨੂੰ ਤੇਜ਼ਧਾਰ ਹਥਿਆਰ ਦਿਖਾ ਕੇ ਇਹਨਾਂ ਤੋਂ ਡਰਾਵਾ ਦਿੱਤਾ ਅਤੇ ਇਹਨਾਂ ਨੂੰ ਕਿਹਾ ਕਿ ਜੋ ਵੀ ਕੁਛ ਹੈ ਕੱਢ ਦਿਓ, ਅਤੇ ਇਹਨਾਂ ਨੇ ਡਰਾਵਾ ਦੇ ਕੇ ਅੰਕੁਸ਼ ਸਿੰਗਲਾ ਤੋਂ ਇੱਕ ਇਹਨਾਂ ਦਾ ਪਰਸ ਜਿਹੜਾ ਉਹ ਸਨੈਚ ਕਰ ਲਿਆ ਅਤੇ ਉੱਥੋਂ ਫਰਾਰ ਹੋ ਗਏ। ਅਤੇ ਮੌਕੇ ਦੀਆਂ ਕੁਝ CCTV videos ਵੀ ਵਾਇਰਲ ਹੋਈਆਂ ਸੀ। ਅਤੇ ਆਪਾਂ ਜਿਹੜਾ ਅੰਕੁਸ਼ ਸਿੰਗਲਾ ਆ, ਇਹਨਾਂ ਦਾ ਬਿਆਨ ਦਰਜ ਕਰਕੇ, ਅੰਕੁਸ਼ ਸਿੰਗਲਾ ਵਾਸੀ 16 ਏਕੜ Barnala ਦੇ ਰਹਿਣ ਵਾਲੇ ਆ, ਇਹਨਾਂ ਦਾ ਬਿਆਨ ਦਰਜ ਕਰਕੇ FIR number 576/2025 ਥਾਣਾ ਸਿਟੀ Barnala ਅਧੀਨ ਧਾਰਾ 304 ਅਤੇ 326/2 BNS ਥਾਣਾ ਸਿਟੀ Barnala ਦਰਜ ਕਰ ਲਿਆ ਗਿਆ। ਅਨਨੋਨ ਬੰਦਿਆਂ ਦੇ ਖਿਲਾਫ ਅਸੀਂ ਜਿਹੜੀਆਂ ਵੱਖ-ਵੱਖ ਟੀਮਾਂ ਨੇ ਉਹ ਲਗਾ ਦਿੱਤੀਆਂ ਨੇ, CCTV footages ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਲਦੀ ਅਸੀਂ ਇਹ ਮੁਕੱਦਮੇ ਨੂੰ ਟਰੇਸ ਕਰ ਲਾਂਗੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਗ੍ਰਿਫਤਾਰ ਕੀਤਾ ਜਾਏਗਾ।
ਸਰ, ਕਿਹਾ ਜਾ ਰਿਹਾ ਪਹਿਲਾਂ ਇਹ ਉਸੇ ਦਿਨ ਰਾਤ ਨੂੰ ਮੰਡੀ 'ਚ ਵੀ ਕੋਈ ਘਟਨਾ ਅੰਜਾਮ ਦੇ ਕੇ ਆਏ।
ਹਾਂਜੀ, ਇਹ ਜਦੋਂ ਆਪਾਂ ਹੁਣ ਜਿਹੜੀ ਸਾਡੀ ਟੀਮ CCTV footages ਦੀ ਚੈੱਕ ਕਰ ਰਹੀ ਹੈ ਅਤੇ ਜਿਹੜੇ ਰੂਟ ਤੋਂ ਇਹ ਆਏ ਨੇ ਜਾਂ ਗਏ ਨੇ, ਉਹ ਰੂਟ ਨੂੰ ਜਦੋਂ ਟਰੇਸ ਕਰ ਰਹੇ ਹਾਂ ਤਾਂ ਉੱਥੇ ਸਾਨੂੰ ਕਈ ਬੰਦੇ ਆਇਡੈਂਟੀਫਾਈ ਹੋਏ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਸਨੈਚਿੰਗ ਕਰਨ ਦੀ ਅਟੈਂਪਟ ਕੀਤੀ ਹੈ ਵੱਖ-ਵੱਖ ਥਾਵਾਂ 'ਤੇ, ਅਤੇ ਹੋ ਸਕਦਾ ਇਹ ਹੋਰ ਵੀ ਜ਼ਿਆਦਾ ਵਾਰਦਾਤਾਂ ਦੇ ਵਿੱਚ ਇਹ ਸੇਮ ਬੰਦੇ ਇਨਵੋਲਵਡ ਹੋਣ।
ਸਰ, ਲੱਗਦਾ ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਵੀ ਕੋਈ ਲੁੱਟ?
ਨਹੀਂ, ਇਹ ਲੁੱਟ ਜਿਹੜੀ ਸਾਨੂੰ ਆ ਰਿਹਾ ਸਾਹਮਣੇ ਲੁੱਟ ਮਾਰ ਦਾ ਹੀ ਮਾਮਲਾ ਆ ਕਿ ਖੋਹਣ ਦੀ ਨੀਤੀ ਦੇ ਨਾਲ ਇਹਨਾਂ ਨੇ ਇਹਨਾਂ 'ਤੇ ਅਟੈਕ ਕੀਤਾ ਸੀ।
Barnala ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬੱਤਰ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕਿ ਦੇਰ ਰਾਤ ਰਾਤ ਦੇ ਹਨੇਰੇ ਦੀ ਆੜ ਦੇ ਵਿੱਚ ਲੁਟੇਰਿਆਂ ਵੱਲੋਂ ਔਨ ਡਿਊਟੀ ਅਧਿਕਾਰੀਆਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਦੀ ਹੈ ਕਿ ਨਗਰ ਨਿਗਮ ਦੇ Sanitary ਇੰਸਪੈਕਟਰ ਜੋ ਨੇ, ਤ.ਲਵਾਰ ਦੀ ਨੋਕ ਦੇ ਉੱਤੇ ਉਹਨਾਂ ਦੇ ਨਾਲ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ। ਲੁੱਟ ਦੀ ਵਾਰਦਾਤ ਵਾਪਰੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ। Barnala ਦੀ ਘਣੀ ਆਬਾਦੀ ਖੇਤਰ ਦੇ ਵਿੱਚ ਇਹ ਜੋ ਪੂਰਾ ਦਾ ਪੂਰਾ ਮੰਜ਼ਰ ਹੈ ਉਹ ਵਾਪਰਿਆ ਹੈ, ਵਾਰਦਾਤ ਵਾਪਰੀ ਹੈ, ਜਿੱਥੇ ਕਿ ਲੁਟੇਰਿਆਂ ਵੱਲੋਂ ਤ.ਲਵਾਰ ਦੀ ਨੋਕ ਤੇ ਹੋਰਨਾਂ ਵਿਅਕਤੀਆਂ ਦੇ ਨਾਲ ਵੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਕਈਆਂ ਦੇ ਵਿੱਚ ਉਹ ਸਫਲ ਵੀ ਰਹਿ ਗਏ, ਕਈਆਂ ਦੇ ਵਿੱਚ ਉਹ ਮੌਕੇ ਤੋਂ ਫਰਾਰ ਹੋ ਗਏ, ਲੇਕਿਨ Sanitary ਇੰਸਪੈਕਟਰ ਦੇ ਨਾਲ ਹੋਈ ਲੁੱਟ ਦੇ ਮਾਮਲੇ ਨੇ ਇਸ ਮਾਮਲੇ ਨੂੰ ਹੋਰ ਵੀ ਜ਼ਿਆਦਾ ਸੰਗੀਨ ਕਰ ਦਿੱਤਾ ਹੈ, ਕਿਉਂਕਿ ਔਨ ਡਿਊਟੀ ਸਰਕਾਰੀ ਅਧਿਕਾਰੀ ਦੇ ਨਾਲ ਲੁੱਟ ਦੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ Barnala ਪੁਲਿਸ ਸੁਚੇਤ ਨਜ਼ਰ ਆ ਰਹੀ ਹੈ ਅਤੇ ਉਹਨਾਂ ਵੱਲੋਂ ਇਹਨਾਂ ਲੁਟੇਰਿਆਂ ਨੂੰ ਫੜਨ ਦੀ ਪੁਰਜ਼ੋਰ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਫਿਲਹਾਲ ਦੀ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ।
ਮੇਰਾ ਨਾਮ ਅੰਕੁਸ਼ ਸਿੰਗਲਾ ਜੀ, Sanitary ਇੰਸਪੈਕਟਰ ਨਗਰ ਕੌਂਸਲ Barnala. ਨਹੀਂ, ਮੈਂ ਚੋਣ ਡਿਊਟੀ ਦੌਰਾਨ SD college ਜਾ ਰਿਹਾ ਸੀ 9:40 ਦੇ ਲਗਭਗ। ਇਸ ਦੌਰਾਨ ਕੁਝ ਲੁਟੇਰਿਆਂ ਨੇ ਹਮਲਾ ਕੀਤਾ, ਮੈਥੋਂ ਲੁੱਟ ਖੋਹ ਕੀਤੀ ਤੇ ਮੈਨੂੰ ਜਾਨੋਂ ਮਾਰਨ ਦੀ ਵੀ ਕੋਸ਼ਿਸ਼ ਕੀਤੀ। ਇਸ ਦੌਰਾਨ ਭੱਜ ਕੇ ਮੇਰੇ ਵੱਲੋਂ ਜਾਨ ਬਚਾਈ ਗਈ। ਮੇਰਾ ਪਰਸ ਲੈ ਗਏ, ਉਹਦੇ ਵਿੱਚ 8 ਤੋਂ 9 ਹਜ਼ਾਰ ਰੁਪਇਆ ਸੀ, ਕੁਛ ਜ਼ਰੂਰੀ ਕਾਗਜ਼ ਜਿਵੇਂ ਡਰਾਈਵਿੰਗ ਲਾਇਸੈਂਸ, ਪੈਨ ਕਾਰਡ, ਹੋਰ ਜ਼ਰੂਰੀ ਦਸਤਾਵੇਜ਼ ਉਸ 'ਚ ਮੌਜੂਦ ਸੀ।
ਫੋਨ ਵਗੈਰਾ?
ਫੋਨ ਮੇਰਾ ਬਚ ਗਿਆ। ਮੇਰੇ ਵੱਲੋਂ ਉੱਥੇ ਮੌਕੇ 'ਤੇ ਭੱਜ ਕੇ ਆਪਦੀ ਜਾਨ ਬਚਾਈ ਗਈ, ਤਾਂ ਕਰਕੇ ਮੇਰਾ ਫੋਨ ਵੀ ਬਚ ਗਿਆ। ਲਗਭਗ 9:45 ਵਜੇ ਦੀ ਘਟਨਾ। ਮੈਂ ਡੀਸੀ ਦਫ਼ਤਰ ਆਏ, ਡੀਸੀ ਸਾਹਿਬ ਨੂੰ ਉਹ ਦੁਰਘਟਨਾ ਸੰਬੰਧੀ ਜਿਹੜੀ ਹੋਈ ਹੈ ਮੇਰੇ ਨਾਲ, ਉਸ ਸੰਬੰਧੀ ਜਾਣਕਾਰੀ ਦਿਓ। ਸੋ ਉੱਥੇ ਪੁਲਿਸ ਵਗੈਰਾ ਟਰੇਸ ਕਰੇਗੀ। ਫਿਲਹਾਲ ਉੱਥੇ ਮੌਕੇ 'ਤੇ ਰਾਤ ਕਢਵਾਈਆਂ ਸੀ, ਉਹ ਇੱਕ ਦੋ ਵੀਡੀਓਜ਼ ਹੈਗੀਆਂ ਮੇਰੇ ਕੋਲ।
ਗੁਲਸ਼ਨ ਕੁਮਾਰ ਜੀ, ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਯੂਨੀਅਨ ਨਗਰ ਨਿਗਮ Barnala. ਸਰ, ਡੀਸੀ ਦਫ਼ਤਰ ਅਸੀਂ ਇਸ ਕਰਕੇ ਆਏ ਹਾਂ, ਸਾਡੀ ਪਿਛਲੇ ਦਿਨਾਂ ਤੋਂ ਇਲੈਕਸ਼ਨਾਂ ਦੇ ਵਿੱਚ ਡਿਊਟੀ ਲਾਈ ਹੋਈ ਹੈ ਵਿਦ ਸਾਡੇ Sanitary ਇੰਸਪੈਕਟਰ ਅੰਕੁਸ਼ ਸਿੰਗਲਾ ਜੀ ਦੀ ਨਾਲ। ਜਦੋਂ ਕੱਲ ਅਸੀਂ ਇਲੈਕਸ਼ਨ ਸਮਾਪਤ ਹੋਣ ਤੋਂ ਬਾਅਦ ਸੰਘੇੜਾ ਕਾਲਜ ਦੇ ਵਿੱਚੋਂ VOTING ਦਾ ਜਿੰਨਾ ਵੀ ਸਮਾਨ ਸੀ, ਅਸੀਂ ਐਸਡੀ ਕਾਲਜ ਲੈ ਕੇ ਆ ਰਹੇ ਸੀ। ਉਸ ਚੀਜ਼ ਨੂੰ ਸਾਡੇ ਸਰ ਅੱਗੇ ਸਾਨੂੰ ਰਿਸੀਵ ਕਰਨਾ ਸੀ ਸਰ ਨੇ। ਜਦੋਂ ਇਹ ਘਰੋਂ ਚੱਲੇ ਨੇ ਤਾਂ ਲਗਭਗ 9:45 ਵਜੇ ਦੇ ਸਮਥਿੰਗ ਦੋ ਲੁਟੇਰੇ ਬੰਦਿਆਂ ਨੇ, ਮੂੰਹ ਉਹਨਾਂ ਦੇ ਬੰਨੇ ਹੋਏ ਸੀ, ਸਰ ਦੇ ਉੱਪਰ ਅਟੈਕ ਕੀਤਾ, ਉਹਨਾਂ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ, ਨਾਲ ਉਹਨਾਂ ਨੂੰ ਲੁੱਟ ਖੋਹ ਵੀ ਕੀਤੀ ਹੈ। ਅਸੀਂ ਡੀਸੀ ਸਾਹਿਬ ਨੂੰ ਦੱਸਣ ਆਏ ਹਾਂ ਵੀ ਇਸ ਤਰ੍ਹਾਂ ਦੀ ਵਾਰਦਾਤ ਜ਼ਿੰਦਗੀ ਦੇ ਵਿੱਚ ਪਹਿਲਾਂ ਕਿਸੇ ਵੀ ਕਰਮਚਾਰੀ ਨਾਲ ਸਾਡੇ ਨਾਲ ਨਹੀਂ ਹੋਈ ਹੈਗੀ ਹੈ। ਦਿਨ ਵੀ ਰਾਤ ਸਾਡੀਆਂ ਡਿਊਟੀਆਂ ਲੱਗਦੀਆਂ ਰਹਿੰਦੀਆਂ ਨੇ। ਜੇ ਇਸ ਤਰ੍ਹਾਂ ਦਾ ਹਾਲਾਤ ਰਹੇਗਾ ਤਾਂ ਅਸੀਂ ਡਿਊਟੀ ਆਪਦੀ ਕਿਸ ਤਰ੍ਹਾਂ ਕਰਾਂਗੇ? ਇਸ ਕਰਕੇ ਅਸੀਂ ਡੀਸੀ ਸਾਹਿਬ ਤੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਪੂਰੀ ਤੋਂ ਮੰਗ ਕਰਦੇ ਹਾਂ, ਜੋ ਵੀ ਉਹ ਦੋਸ਼ੀ ਨੇ ਉਹਨਾਂ ਨੂੰ ਫੌਰੀ ਤੌਰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਜੇ 2-4 ਦਿਨਾਂ ਦੇ ਵਿੱਚ ਇਹ ਕੰਮ ਨਹੀਂ ਹੋਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਤਰਫੋਂ ਅਸੀਂ ਬਹੁਤ ਵੱਡਾ ਸੰਘਰਸ਼ ਕਰਾਂਗੇ, ਜਿਸ ਦੇ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ।
ਇਹ ਜੀ ਜਿਹੜੀ ਵਾਰਦਾਤ ਹੋਈ ਆ, Barnala ਦੇ ਕੇਸੀ ਰੋਡ ਗਲੀ ਨੰਬਰ 9 'ਚ ਹੋਈ ਹੈ। ਇਹ ਬਰਨਾਲੇ ਇੱਥੇ ਨਗਰ ਕੌਂਸਲ ਦੇ ਵਿੱਚ Sanitary ਇੰਸਪੈਕਟਰ ਨੇ ਅੰਕੁਸ਼ ਸਿੰਗਲਾ ਜੀ। ਇਹ ਸ਼ਾਮ ਨੂੰ ਆਪਣੇ ਘਰ ਵਾਪਸ ਜਾ ਰਹੇ ਸੀ ਆਪਣੀ ਸਕੂਟੀ ਦੇ ਉੱਤੇ, ਤਾਂ ਰਸਤੇ ਦੇ ਵਿੱਚ ਦੋ ਅਣਜਾਣ ਬੰਦੇ ਜਿਹੜੇ ਮੋਟਰਸਾਈਕਲ 'ਤੇ ਆਏ, ਉਹਨਾਂ ਨੇ ਇਹਨਾਂ ਨੂੰ ਘੇਰ ਕੇ ਇਹਨਾਂ ਨੂੰ ਤੇਜ਼ਧਾਰ ਹਥਿਆਰ ਦਿਖਾ ਕੇ ਇਹਨਾਂ ਤੋਂ ਡਰਾਵਾ ਦਿੱਤਾ ਅਤੇ ਇਹਨਾਂ ਨੂੰ ਕਿਹਾ ਕਿ ਜੋ ਵੀ ਕੁਛ ਹੈ ਕੱਢ ਦਿਓ, ਅਤੇ ਇਹਨਾਂ ਨੇ ਡਰਾਵਾ ਦੇ ਕੇ ਅੰਕੁਸ਼ ਸਿੰਗਲਾ ਤੋਂ ਇੱਕ ਇਹਨਾਂ ਦਾ ਪਰਸ ਜਿਹੜਾ ਉਹ ਸਨੈਚ ਕਰ ਲਿਆ ਅਤੇ ਉੱਥੋਂ ਫਰਾਰ ਹੋ ਗਏ। ਅਤੇ ਮੌਕੇ ਦੀਆਂ ਕੁਝ CCTV videos ਵੀ ਵਾਇਰਲ ਹੋਈਆਂ ਸੀ। ਅਤੇ ਆਪਾਂ ਜਿਹੜਾ ਅੰਕੁਸ਼ ਸਿੰਗਲਾ ਆ, ਇਹਨਾਂ ਦਾ ਬਿਆਨ ਦਰਜ ਕਰਕੇ, ਇਹ ਅੰਕੁਸ਼ ਸਿੰਗਲਾ ਵਾਸੀ 16 ਏਕੜ Barnala ਦੇ ਰਹਿਣ ਵਾਲੇ ਆ, ਇਹਨਾਂ ਦਾ ਬਿਆਨ ਦਰਜ ਕਰਕੇ FIR number 576/2025 ਥਾਣਾ ਸਿਟੀ Barnala ਅਧੀਨ ਧਾਰਾ 304 ਅਤੇ 326/2 BNS ਥਾਣਾ ਸਿਟੀ Barnala ਦਰਜ ਕਰ ਲਿਆ ਗਿਆ। ਅਨਨੋਨ ਬੰਦਿਆਂ ਦੇ ਖਿਲਾਫ ਅਸੀਂ ਜਿਹੜੀਆਂ ਵੱਖ-ਵੱਖ ਟੀਮਾਂ ਨੇ ਉਹ ਲਗਾ ਦਿੱਤੀਆਂ ਨੇ, CCTV footages ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਲਦੀ ਅਸੀਂ ਇਹ ਮੁਕੱਦਮੇ ਨੂੰ ਟਰੇਸ ਕਰ ਲਾਂਗੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਗ੍ਰਿਫਤਾਰ ਕੀਤਾ ਜਾਏਗਾ।
ਸਰ, ਕਿਹਾ ਜਾ ਰਿਹਾ ਪਹਿਲਾਂ ਇਹ ਉਸੇ ਦਿਨ ਰਾਤ ਨੂੰ ਮੰਡੀ 'ਚ ਵੀ ਕੋਈ ਘਟਨਾ ਅੰਜਾਮ ਦੇ ਕੇ ਆਏ।
ਹਾਂਜੀ, ਇਹ ਜਦੋਂ ਆਪਾਂ ਹੁਣ ਜਿਹੜੀ ਸਾਡੀ ਟੀਮ CCTV footages ਦੀ ਚੈੱਕ ਕਰ ਰਹੀ ਹੈ ਅਤੇ ਜਿਹੜੇ ਰੂਟ ਤੋਂ ਇਹ ਆਏ ਨੇ ਜਾਂ ਗਏ ਨੇ, ਉਹ ਰੂਟ ਨੂੰ ਜਦੋਂ ਟਰੇਸ ਕਰ ਰਹੇ ਹਾਂ ਤਾਂ ਉੱਥੇ ਸਾਨੂੰ ਕਈ ਬੰਦੇ ਆਇਡੈਂਟੀਫਾਈ ਹੋਏ ਨੇ ਜਿਨ੍ਹਾਂ ਦੇ ਨਾਲ ਇਹਨਾਂ ਨੇ ਸਨੈਚਿੰਗ ਕਰਨ ਦੀ ਅਟੈਂਪਟ ਕੀਤੀ ਹੈ ਵੱਖ-ਵੱਖ ਥਾਵਾਂ 'ਤੇ, ਅਤੇ ਹੋ ਸਕਦਾ ਇਹ ਹੋਰ ਵੀ ਜ਼ਿਆਦਾ ਵਾਰਦਾਤਾਂ ਦੇ ਵਿੱਚ ਇਹ ਸੇਮ ਬੰਦੇ ਇਨਵੋਲਵਡ ਹੋਣ।
ਸਰ, ਲੱਗਦਾ ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਵੀ ਕੋਈ ਲੁੱਟ?
ਨਹੀਂ, ਇਹ ਲੁੱਟ ਜਿਹੜੀ ਸਾਨੂੰ ਆ ਰਿਹਾ ਸਾਹਮਣੇ ਲੁੱਟ ਮਾਰ ਦਾ ਹੀ ਮਾਮਲਾ ਆ ਕਿ ਖੋਹਣ ਦੀ ਨੀਤੀ ਦੇ ਨਾਲ ਇਹਨਾਂ ਨੇ ਇਹਨਾਂ 'ਤੇ ਅਟੈਕ ਕੀਤਾ ਸੀ।